ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮਹਾਰਾਜ ਦੀ ਬਹੁਤ ਮਿਹਰ ਆ। ਮੈਂ ਅੰਮ੍ਰਿਤਸਰ ਦੀ ਗੁਰੂ ਰਾਮਦਾਸ ਦੀ ਨਗਰੀ ਤੋਂ ਤੇ ਮੈਂ ਬਹੁਤ ਸੋਹਣਾ ਕੰਮ ਕਰ ਰਿਹਾ। ਮਹਾਰਾਜ ਨੇ ਬਹੁਤ ਬਹੁਤ ਬਖਸ਼ਿਸ਼ ਕੀਤੀ ਹੈ ਤੇ ਕੰਮ ਕਰਨ ਤੋਂ ਬਾਅਦ, ਦੋ ਫਿਲਮਾਂ ਰਿਲੀਜ਼ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਅੰਮ੍ਰਿਤਸਰ ਆਇਆ ਤੇ ਸ਼ੁਕਰਾਨਾ ਕਰਨ ਆਇਆ ਜੀ।
ਚਮਕੀਲੇ ਨੂੰ ਕੈਸਾ ਯਾਦ ਕਰਦੇ ਹੋ? ਬੜੀ ਕਾਫੀ ਪਹਿਚਾਣ ਬਣਾਈ ਹੈ ਚਮਕੀਲੇ।
ਹਾਂਜੀ, ਪਹਿਲੇ ਤਾਂ ਮੈਂ ਕਦੀ ਉਸ ਬਾਰੇ ਜਾਣਦਾ ਨਹੀਂ ਸੀ, ਬਟ ਬੀਇੰਗ ਐਨ ਆਰਟਿਸਟ ਮੈਂ ਐਕਟਿੰਗ ਫੀਲਡ ਦੇ ਵਿੱਚ ਹਾਂ ਤੇ ਜਦੋਂ ਵੀ ਸਾਨੂੰ ਕੋਈ ਪ੍ਰੋਜੈਕਟ ਮਿਲਦਾ ਤੇ ਆਪਾਂ ਨੂੰ ਉਹਦੇ ਬਾਰੇ ਨਾ ਸਟੱਡੀ ਕਰਨਾ ਪੈਂਦਾ, ਡੀਪਲੀ ਡਿਟੇਲ ਦੇ ਵਿੱਚ ਸਟੱਡੀ ਕਰਨਾ ਪੈਂਦਾ। ਉਹ ਆਰਟਿਸਟ ਸੀ ਆਪਣੇ ਆਪਣੇ ਟਾਈਮ ਦਾ ਕਮਾਲ ਦਾ ਆਰਟਿਸਟ ਸੀ ਤੇ ਤੁਸੀਂ ਸਾਰੇ ਫਿਲਮ ਦੇਖੋਗੇ, ਤੁਹਾਨੂੰ ਜ਼ਿਆਦਾ ਵਧੀਆ ਪਤਾ ਲੱਗੇਗਾ।
ਕੀ ਰੋਲ ਸੀ ਤੁਹਾਡਾ ਜੀ ਉਹਦੇ ਵਿੱਚ?
ਮੇਰਾ ਰੋਲ ਸੀ ਸਰਦਾਰ ਸਵਰਨ ਸਿੰਘ ਸਿਵਿਆ ਜੀ ਦਾ ਰੋਲ ਸੀ। ਉਹ ਗਵਰਨਮੈਂਟ ਆਫੀਸਰ ਸੀਗੇ, ਪ੍ਰੋਪਰ ਸਾਬਤ ਸੂਰਤ ਸਰਦਾਰ ਬੰਦੇ ਸੀਗੇ ਤੇ ਉਹ ਜਦੋਂ ਚਮਕੀਲਾ ਨੂੰ ਮਿਲਦੇ ਨੇ ਤੇ ਉਸ ਟਾਈਮ ਉਹਨੂੰ ਮਾਰਨ ਦੀਆਂ ਧਮਕੀਆਂ ਆਉਂਦੀਆਂ ਸੀ ਤੇ ਸਵਰਨ ਸਿੰਘ ਸਿਵਿਆ ਜੀ ਨੇ ਉਹਨੂੰ ਮਾਫੀ ਦਿਲਵਾਈ ਸੀ ਦਰਬਾਰ ਸਾਹਿਬ ਤੋਂ ਤੇ ਉਹਨੇ ਤੌਬਾ ਕੀਤੀ ਸੀ ਕਿ ਮੈਂ ਅੱਗੋਂ ਵਧੀਆ ਹੋਰ ਕੰਮ ਕਰੂੰਗਾ। ਤੇ ਉਸ ਤੋਂ ਬਾਅਦ ਸਰਦਾਰ ਸਵਰਨ ਸਿੰਘ ਸਿਵਿਆ ਜੀ ਨੇ ਉਹਨਾਂ ਨੂੰ ਇੱਕ ਧਾਰਮਿਕ ਗੀਤ ਲਿਖ ਕੇ ਦਿੱਤਾ ਸੀ, ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ। ਤੇ ਜੋ ਉਹਦੇ ਗਾਣੇ ਸੀ, ਜੋ ਸਾਰੇ ਜਾਣਦੇ ਨੇ ਹਨਾ, ਵਧੀਆ ਤਰੀਕੇ ਨਾਲ ਉਹ ਗਾਣੇ ਗਾਉਂਦਾ ਸੀ ਤੇ ਧਾਰਮਿਕ ਗਾਣੇ ਤਾਂ ਉਹਦੇ ਹੋਰ ਸੁਪਰ ਡੁਪਰ ਹਿੱਟ ਹੋ ਗਏ ਸੀ। ਤੇ ਪਹਿਲਾ ਗਾਣਾ ਸੀ ਸਾਤੋਂ ਬਾਬਾ ਖੋਲਿਆ ਤੇਰਾ ਨਨਕਾਣਾ, ਜੋ ਸਰਦਾਰ ਸਵਰਨ ਸਿੰਘ ਸਿਵਿਆ ਜੀ ਨੇ ਲਿਖ ਕੇ ਦਿੱਤਾ ਸੀ। ਤੋ ਉੱਥੋਂ ਚਮਕੀਲੇ ਦੀ ਤੇ ਸਵਰਨ ਸਿਵਿਆ ਜੀ ਦੀ ਇੱਕ ਸੋਹਣੀ ਜਰਨੀ ਸਟਾਰਟ ਹੋਈ।